ਦੋ ਨੱਕੇ ਜੀ ਇਦੋਂ ਪਹਿਲਾਂ ਹੋ ਗਈ।
ਹਾਂ।
ਤੇ ਪੰਜ ਕਿੱਲੇ ਮੇਰੇ ਇੱਥੇ ਇੱਦਾਂ ਦਾ ਪਾਣੀ ਜਿਹੜਾ ਮੈਂ ਕਿੱਲਾ ਬਣਾਵਾਂ ਜਾਂ ਮੇਰੀ ਗੋਲੀ ਮਾਰ।
ਕੋਈ ਨਾ ਇਹ
ਕੱਛੀ ਬੰਦ ਕਰ ਦਿੰਦੇ ਉਧਰਲੀ, ਉਹਦੇ ਉੱਤੇ ਟੁੱਟ ਜਾਂਦਾ। ਕਰੀਏ ਕੀ? ਇੱਦਾਂ ਦਾ ਪਾਣੀ ਜਿਹੜਾ ਪੰਜ ਕਿੱਲੇ ਸੀ ਜੀ,
ਹਾਂ।
ਛੇ ਮਹੀਨੇ ਪੈਂਦੇ ਨਹੀਂ।
ਕਿਹਦੇ ਬਹਾਨਾ ਜੀ ਕੋਈ ਉਹਨਾਂ ਕੋਲ?
ਇਹਦਾ ਕਣਕ ਵੇ ਟੁੱਟੇ।
ਪਹਿਲਾਂ ਕਣਕ ਖਰਾਬ ਹੋ ਗਈ ਜੀ।
ਮੰਗੀ ਵੇਲੇ।
ਇਹ ਨੱਕਾ ਕੋਈ ਪੱਕਾ ਹੋਇਆ ਨਹੀਂ। ਵੀ ਛਕਿਆ ਪੈ ਵੀ ਦੱਬ ਦਿਓ ਉਹਦੇ ਨਾਲ ਜਾਂ ਪੁਲ ਨੂੰ ਉੱਚਾ ਚੱਕ ਦਿਓ, ਕੋਈ ਮਸਲਾ ਦਾ ਹੱਲ ਹੋਵੇ ਸਾਡਾ। ਪੰਜ ਘੱਟ ਸੌ ਸਾਲ ਦੀ ਉਮਰ ਹੈ, ਤਿੰਨ ਘੱਟ ਮੈਂ ਇੱਥੇ ਮੱਝੂ ਜੋੜ ਕੇ ਮੈਂ ਬੰਦ ਨਹੀਂ ਕਰ ਦਿੰਦਾ, ਉੱਠ ਕੇ ਟੁੱਟ ਗਿਆ। ਹਾਂ, ਕੋਈ ਮਰਿਆ ਕੋਈ ਬਚੇ। ਮੈਂ ਅੱਜ ਵੀ ਆਖਿਆ ਸੀ ਵੀ ਬੰਦ ਨਾ ਕਰੋ, ਹਮ ਵੇਖੀ ਜਾਊਗੀ ਕਿਹੜਾ ਕੋ। ਮੈਂ ਮਰੇ ਪਿਆ, ਦੂਜੇ ਵੀ ਮਰ ਗਏ ਨਾ ਹੋਈ। ਇਹਦਾ ਕੋਈ ਮਸਲਾ ਹੱਲ ਹੋਵੇ ਜੀ, ਜਾਂ ਪੁਲ ਉੱਚਾ ਚੱਕਿਆ ਜਾਵੇ ਜਾਂ ਪੈਪ ਦੱਬੇ ਜਾਣ, ਨਾਲ ਪਾਣੀ ਕੱਢੀ ਜਾਵੇ।
ਠੀਕ ਹੈ।
ਤਾਂ ਤੁਹਾਨੂੰ ਵੀ ਦੁੱਖ ਹੈ।